Yeah. ਮੇਰਾ ਨਾਮ ਲੈਫਟਨੈਂਟ ਮਨਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਤੀਰ ਸਿੰਘ ਹੈ ਮੈਂ ਅਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਫਰਤੀ ਹਾਂ ਐਸੀ ਓਟੀਏ ਚਨਈ ਚ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਰਸਿੰਗਵੜ ਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਹੈ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਮੈਂ ਬਲੋਂਗ ਕਰਦਾ ਹਾਂ ਹਿੰਦਸਰਾ ਮੋਰ ਰਿਹਾ ਜੀ ਘਰ ਦੇ ਵਿੱਚ ਜੀ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮਜ਼ਿਆ ਜਾ ਕੇ ਪੜਾਇਆ ਜਾਵੇ ਖੁਦ ਫੌਜ 'ਚ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੀਂ ਜਿ ਲੈ ਕੇ 12ਵੀਂ ਤੱਕ ਹੋਸਟਲ 'ਚ ਹੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦੇ ਦਿਖਾਏ ਰਸਤੇ ਤੇ ਅਫਸਰ ਬਣ ਕੇ ਹੀ ਫੌ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹੈ। ਪਰ ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ ਉਹ ਕਿ ਬਣਵਾਤ। ਦੇਖੋ ਜੀ ਮਿਹਨਤ ਤਾਂ ਸਾਰੇ ਹਰਜਾ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ। ਬਟ ਮਿਹਨਤ ਕਾਣਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਸ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕੜਾ ਹਰ ਇੱਕ ਰਸਤੇ 'ਚ ਆਉਂਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਸਹਰਾ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ। ਤਾਂ ਮਿਹਨਤ ਨੂੰ ਮੈਂ ਕਹਾਂ ਮਤ ਸਹੀ ਨਹੀਂ ਹੋਏਗਾ। ਬਹੁਤ ਸਵਾਗਤ ਹੋਇਆ ਕਿਸਾਨਾ ਬਲੋਂ ਤੁਹਾਨੂੰ ਪ੍ਰੈਕਟਰ ਦੇ ਬਿਠਾ ਕੇ ਬਹੁਤ ਸਾਰਾ ਸਨਮਾਨ ਕੀਤਾ ਹੈ। ਕੋਈ ਵੀ ਗੱਲ ਜਾਓਗੇ। ਮੈਂ ਤਾਂ ਬਹੁਤ-ਬਹੁਤ ਧੰਨਵਾਦ ਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ। ਮੈਨੂੰ ਇੰਨਾ ਯਕੀਨ ਨਹੀਂ ਸੀਗਾ ਇਹਨਾਂ ਭਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ। ਮੈਂ ਤਾਂ ਸਭ ਕਰ ਦੇਣ ਨੂੰ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ। ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਹਾਂਜੀ। ਹਾਂਜੀ। ਮੈਂ ਬਹੁਤ ਬਹੁਤ ਧੰਨਵਾਦੀ ਆ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਵਾਸਤੇ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਆ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11ਵੀਂ 12ਵੀਂ ਜਿੰਨੇ ਨਾਲ ਪੜਿਆ ਵਾ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਹਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਇਹ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦੰਗਰ ਵਿੱਚ ਚੱ ਜੀ ਦੇਖੋ ਨਸ਼ਾ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ ਪੰਜਾਬ ਚ ਤੋਂ ਜਿਆਦਾ ਮਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ ਮੈਂ ਹੀ ਕਹਿਣਾ ਚਾਹਣਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤੇ ਮੇਰਾ ਇਹੀ ਰਹੇਗਾ ਕਿ ਜਿੰਨੀ ਛੇਤੀ ਛੇਤੀ ਹੋ ਸਕਦਾ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮ ਵੱਲ ਚੱਲੋ ਠੀਕ ਹੈ ਜੀ ਮੇਰਾ ਨਾਮ ਤੀਰਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮ ਅੱਜ ਮੇਰਾ ਬੇਟਾ ਲੈਫਟਨੈਂਟ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਦਾਰਾ ਨੇ ਪੈਣਪਰਾਵਾਂ ਨੇ ਬਹੁਤ ਅਸੀਂ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨਸਿਕਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਯੂਥੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਐਨ ਏਅਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਬਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰ ਦਾ ਸਭ ਆਨੇ ਸਾਰਿਆਂ ਨੇ ਸਵਾਗਤ ਮਾਨ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਆਕੰਤੂ ਲਫਜ਼ ਨਹੀਂ ਹੈ ਖੁਸ਼ੀ ਬਿਆਨ ਕਰਨੀ ਤੁਸੀਂ ਤੁਸੀਂ ਬਤੌਰ ਖੁਸ਼ੀ ਸੇਵਾ ਨੂੰ ਲਈ ਹੈ ਜਿਹੜੀ ਖੁਸ਼ੀ ਤੁਹਾਡਾ ਬਹੁਤ ਅਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਹ ਦੀ ਪਤਨੀ ਐਜੇ ਸਿਪਾਈ ਭਰਤੀ ਹੋਏ ਬਾਅਦ ਵਿੱਚ ਹੌਲਦਾ ਤੋਂ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਰਹਿ ਕੇ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ ਤੇ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਤਿ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰਸੀਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਵੀ ਉਹ ਚੌਧਿਆਂ ਤੇ ਬਰਵਾਜਮਾਨ ਹੋਣ ਮਾਨਾ ਬਦਲ ਨਾਲ ਉਠਣ ਕੀਤਾ ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨਕਤਾ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTI ਚ ਨਈ ਦੇ ਵਿੱਚ ਤਿੰਨ ਲੜਕੇ ਸਰਦਾਰ پاسਿੰਗ ਆਊਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTI ਉਹਦੇ ਤਿੰਨ ਸਰਦਾਰ ਹੀ ਜਿਹਦੇ ਚ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਕਿਲਾ ਹੀ ਸੰਦਾ ਬੱਚਾ ਸੀਗਾ ਇਹ ਖੁਸ਼ ਹੋਰ ਵੀ ਲੜਕੀ ਸੀਗਾ ਅਦਰ ਕਮਿਊਨਿਟੀ ਤੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ ਹੋਈ ਮਾਨ ਨੂੰ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਅੰਸਰ ਦਾ ਨਾਮ ਬਖਸ਼ਣ ਹੋਇਆ। ਜੇ ਕਿਹਾ ਜਾਵੇ ਪੰਜਾਬੀ ਮੇਚਾ ਹੀ ਮਨਾ ਮਾਦੇ ਨੇ ਵੱਲ ਚੜ ਕੇ ਸਭ ਆਉਂਦੇ ਨੇ ਹਰ ਇੱਕ ਕੰਮ ਦੇ ਵਿੱਚ। ਉਹ ਤੁਹਾਡੇ ਕੋਲ ਬੇਡੇ ਵੱਲ ਜਿਹੜਾ ਅਫਸਰ ਬਣ ਕੇ ਆਏ ਨੇ ਇਸ ਤਰ੍ਹਾਂ ਦਾ ਅੱਜ ਪਿੰਡ ਵਿੱਚ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ। ਹਰੇਕ ਹੀ ਜਿਹਨੂੰ ਜਿਨੇ ਵੀ ਵੇਖਿਆ ਹੈ ਵਿੱਚ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਸਾਰਾ ਬਾਰੀ ਰਹੂੰਗਾ। ਧੰਨਵਾਦ ਕਰਦਾ ਹਾਂ। ਬਹੁਤ ਹੀ ਪਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਨ ਸਵੇਰ ਤੋਂ ਹੀ ਅਡੀ ਕਰ ਰਹੇ ਸੀ ਕਦੋਂ ਆਉਣਾ ਫੋਨ ਤੇ ਖੁਆ ਨਾ ਰਹੇ ਸੀ ਪਹਿਲੇ ਹੀ ਖੜੇ ਸਵੇਰ ਤੋਂ ਟਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਇਛਾ ਨਾਲ ਸਵਾਗਤ ਕੀਤਾ ਠੀਕ ਹੈ ਧੰਨਵਾਦ